ਅੱਜ ਜਲੰਧਰ ਦੇ ਪ੍ਰੈਸ ਕਲੱਬ ਦੇ ਵਿੱਚ ਇੱਕ ਪ੍ਰੈਸ ਵਾਰਤਾ ਰੱਖੀ ਗਈ, ਜਿਸ ਵਿੱਚ ਜਾਣਕਾਰੀ ਦਿੰਦਿਆਂ ਮੁਹੰਮਦ ਯਕੂਬ ਸਪੁੱਤਰ ਮੁਹੰਮਦ ਹਜ਼ੂਰ ਹੁਸੈਨ ਵਾਸੀ ਨਕੋਦਰ ਨੇ ਦੱਸਿਆ ਕਿ ਮਾਮ ਹੁਸੈਨ ਸਪੁੱਤਰ ਮੁਹੰਮਦ ਸਦੀਕ ਵਾਸੀ ਪਿੰਡ ਰਾਮਪੁਰ, ਥਾਣਾ ਦੁਰਾਹਾ, ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ ਹੈ। ਉਕਤ ਵਿਅਕਤੀ ਨੇ ਤਕਰੀਬਨ ਵੀਹ ਦਿਨ ਪਹਿਲਾਂ ਮੇਰੇ ਭਤੀਜੇ ਉੱਪਰ ਹਥਿਆਰਾਂ ਨਾਲ ਜਾਨਲੇਵਾ ਹਮਲਾ ਕੀਤਾ ਸੀ, ਜਿਸ ਵਿੱਚ ਮੇਰੇ ਭਤੀਜੇ ਦੇ ਕਾਫੀ ਸੱਟਾਂ ਲੱਗੀਆਂ ਸੀ, ਜਿਸ ਤੋਂ ਬਾਅਦ ਉਕਤ ਵਿਅਕਤੀ ਉੱਪਰ ਧਾਰਾ ਤਿੰਨ ਸੌ ਸੱਤ ਦੇ ਤਹਿਤ ਮਾਮਲਾ ਦਰਜ ਹੋਇਆ ਸੀ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਉਕਤ ਵਿਅਕਤੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਜਿਸ ਤੋਂ ਬਾਅਦ ਮਿਤੀ ਇੱਕ ਪੰਜ ਦੋ ਹਜ਼ਾਰ ਪੱਚੀ ਨੂੰ ਉਕਤ ਵਿਅਕਤੀ ਅਤੇ ਉਸਦੇ ਛੇ ਸੱਤ ਅਣਪਛਾਤੇ ਸਾਥੀਆਂ ਵੱਲੋਂ ਬਲੈਰੋ ਗੱਡੀ ਵਿੱਚ ਆ ਕੇ ਮੇਰੇ ਘਰ ਹਮਲਾ ਕਰ ਦਿੱਤਾ ਗਿਆ ਅਤੇ ਘਰ ਵਿੱਚ ਇੱਟਾਂ ਵੀ ਮਾਰੀਆਂ ਗਈਆਂ। ਮੈਂ ਉਸ ਵਕਤ ਘਰ ਵਿੱਚ ਮੌਜੂਦ ਨਹੀਂ ਸੀ, ਪਰ ਮੇਰੇ ਘਰ ਵਿੱਚ ਮੇਰੀ ਪਤਨੀ ਤੇ ਮੇਰੇ ਬੱਚੇ ਸਨ। ਉਕਤ ਵਿਅਕਤੀ ਮਾਮ ਹੁਸੈਨ ਨੇ ਬੱਚਿਆਂ ਉੱਪਰ ਪਿਸਤੌਲ ਤਾਨ ਦਿੱਤੀ ਅਤੇ ਮੇਰੇ ਪਰਿਵਾਰ ਨੇ ਬੜੀ ਮੁਸ਼ਕਿਲ ਨਾਲ ਆਪਣੀ ਜਾਨ ਬਚਾਈ। ਉਕਤ ਵਿਅਕਤੀ ਮਾਮ ਹੁਸੈਨ ਨੇ ਨਜਾਇਜ਼ ਅਸਲਾ ਰੱਖਿਆ ਹੋਇਆ ਹੈ, ਜਿਸ ਨਾਲ ਇਸਨੇ ਪਹਿਲਾਂ ਵੀ ਕਈ ਵਾਰਦਾਤਾਂ ਅਤੇ ਲੁੱਟਾਂ ਖੋਹਾਂ ਨੂੰ ਅੰਜਾਮ ਦਿੱਤਾ ਹੈ। ਮੁਹੰਮਦ ਯਕੂਬ ਨੇ ਦੱਸਿਆ ਕਿ ਉਸ ਨੂੰ ਅਤੇ ਉਸ ਦੇ ਪਰਿਵਾਰ ਨੂੰ ਉਕਤ ਵਿਅਕਤੀ ਕੋਲੋਂ ਜਾਨ ਦਾ ਖਤਰਾ ਹੈ। ਜੇਕਰ ਉਸ ਦਾ ਜਾਂ ਉਸ ਦੇ ਪਰਿਵਾਰ ਦਾ ਕੋਈ ਵੀ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਹੈ ਤਾਂ ਉਸ ਦਾ ਜ਼ਿੰਮੇਵਾਰ ਉਕਤ ਵਿਅਕਤੀ ਹੋਵੇਗਾ।
ਮੈਂ ਨਕੋਦਰ ਦਾ ਰਹਿਣ ਵਾਲਾ ਜੀ, ਮੇਰਾ ਨਾਮ ਮਸਕੀਨ ਅਲੀ ਆ, ਮੈਂ ਲਲਾਈਆ ਵਾਲਿਆ। ਮੈਂ ਇਹ ਗੁਜ਼ਾਰਿਸ਼ ਕਰਨ ਆਇਆ ਕਿ ਜਿਹੜਾ ਇਹ ਮੋਮਿਨ ਮਾਮ ਹੁਸੈਨ ਆ, ਇਹ ਆਪਣੀ ਟੀਮ ਦੇ ਨਾਲ ਜਿਹੜਾ ਆ ਗੱਡੀ ਦੇ ਵਿੱਚ ਇਸ ਟਾਈਮ ਪੁਲਿਸ ਨਾਲੋਂ ਭਗੌੜਾ ਆ ਤੇ ਇਹ ਕਿਸੇ ਨੂੰ ਵੀ ਅੰਜਾਮ ਦੇ ਸਕਦਾ ਵਾਰਦਾਤ ਦਾ। ਮੈਂ ਪਹਿਲੋਂ ਵੀ ਇਹ ਗੁਜ਼ਾਰਿਸ਼ ਕੀਤੀ ਹੈ ਕਿ ਮੇਰੇ ਭਰਾ ਦੇ ਘਰੇ ਜਾ ਕੇ ਬੱਚਿਆਂ ਦੇ ਉੱਪਰ ਔਰ ਮੇਰੀ ਭਰਜਾਈ ਦੇ ਉੱਪਰ ਇਹਨੇ ਪਿਸਤੌਲ ਤਾਨਿਆ ਆ, ਤੇ ਮੈਂ ਪ੍ਰਸ਼ਾਸਨ ਨੂੰ ਵੀ ਰਿਕੁਐਸਟ ਕਰਦਾ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਗ- ਗ੍ਰਿਫਤਾਰ ਕਰ ਲਵੇ। ਤਿੰਨ ਸੌ ਸੱਤ ਦਾ ਇੱਥੇ ਪਰਚਾ ਦਰਜ ਹੈ। ਸਾਡੀ ਜਿਹੜੀ ਅਸ- ਇਹ ਰਾਮਪੁਰ ਪਿੰਡ ਆ, ਥਾਣਾ ਦੋਰਾਹਾ ਲੱਗਦਾ ਆ।
ਕਿੱਥੋਂ ਕਿੱਥੋਂ ਦਾ ਰਹਿਣ ਵਾਲਾ ਹੈ?
ਮੇਰੀ ਜਿਹੜੀ ਹੈ ਇਹ ਰਿਸ਼ਤਾ ਸਾਲੀ ਦਾ, ਇਹਦੇ ਨਾਲ ਮੇਰੀ ਕੁੜੀ ਵਿਆਹੀ ਹੈ ਔਰ ਮੇਰੀ ਇਹਨਾਂ ਨਾਲ ਕੋਈ ਰੰਜਿਸ਼ ਨਹੀਂ ਸੀ। ਸਿਰਫ ਮੈਂ ਸੁਲ੍ਹਾ ਕਰਾਉਣ ਜਾਂਦਾ ਹੁੰਦਾ ਸੀ ਇਹਨਾਂ ਦੇ ਵਿੱਚ ਕਿ ਇਹ ਰਿਸ਼ਤਾ ਟੁੱਟੇ ਨਾ, ਲੇਕਿਨ ਬਾਰ-ਬਾਰ ਇਹਦੇ ਮੁਤਾਬਕ ਉਹਨਾਂ ਨੇ ਜਿਹੜੀ ਉਹਦੀ ਸਜ਼ਾ ਮੇਰੇ ਮੁੰਡੇ ਨੂੰ ਦਿੱਤੀ ਹੈ। ਕਿ Attack ਇਹ ਅੱਠ ਤਰੀਕ ਨੂੰ ਹੈ ਜੀ, ਅਪ੍ਰੈਲ ਅੱਠ ਤਰੀਕ ਨੂੰ, ਇਹ ਅਜਮੇਰ ਦੇ ਕੰਡੇ ਲਾਗੇ ਮਹਿਤਪੁਰ ਰੋਡ ਤੇ।
Attack ਕਦੋਂ ਹੋਇਆ ਤੁਹਾਡੇ ਬੇਟੇ ਤੇ?
ਤੇ ਉਹ ਇਕੱਲਾ ਸੀ, ਮੇਰੇ ਨਾਲ ਜਿੱਦਾਂ ਲੇਬਰ ਚੱਲੀ ਸੀ, ਰੋਟੀ ਫੜਾਉਣ ਜਾ ਰਿਹਾ ਸੀ ਇਕੱਲਾ ਮੋਟਰਸਾਈਕਲ ਤੇ, ਤੇ ਅਚਾਨਕ ਗੱਡੀ ਉੱਪਰ ਚੜ੍ਹਾਤੀ।
ਤੇ ਉਹ ਇਕੱਲੇ ਸੀਗੇ ਉਸ ਵੇਲੇ ਤੁਹਾਡੇ?
ਇਹ ਜਿਹੜਾ ਪੰਮਾ ਮੁਸਤਫਾ ਪੰਮਾ ਜਿਹੜਾ ਇਹ ਗੱਡੀ ਚਲਾ ਰਿਹਾ ਸੀ, ਇਹ ਆਪਣੀ ਟੀਮ ਦੇ ਨਾਲ ਆ ਗਏ। ਉਹ ਸਾਰੀ ਵੀਡੀਓ ਬਣੀ ਹੋਈ ਹੈ ਜੀ।
ਤੁਹਾਨੂੰ ਕੀ ਲੱਗਦਾ, ਕੀ ਕਾਰਨ ਹੋ ਸਕਦਾ ਜੀ?
ਸ- ਬਸ ਇਹੀ ਕਾਰਨ ਹੈ ਕਿ ਸਾਨੂੰ ਵਾਰ-ਵਾਰ ਜਿਹੜੀ ਆ ਸਾਡੀ ਪੰਚਾਇਤਾਂ ਦੇ ਵਿੱਚ ਆਉਂਦਾ ਤੇ ਮੈਨੂੰ ਫੋਨ ਤੇ ਵੀ ਕਈ ਵਾਰ ਇਹਨੇ ਧਮਕੀਆਂ ਦਿੱਤੀਆਂ ਪੰਮਾ ਮੁਸਤਫਾ ਨੇ, ਲੇਕਿਨ ਮੈਂ ਉਹ ਰਿਸ਼ਤੇ ਨੂੰ ਮੱਦੇ ਨਜ਼ਰ ਰੱਖਦਾ ਹੋਇਆ ਮੈਂ ਇਹ ਤੇ ਕੋਈ ਐਕਸ਼ਨ ਨਹੀਂ ਲਿਆ ਕਿ ਇਹਨਾਂ ਦਾ ਰਿਸ਼ਤਾ ਬਚ ਜਾਵੇ।
ਲੇਕਿਨ ਰਿਸ਼ਤਾ ਬਚਾਉਂਦਾ ਬਚਾਉਂਦਾ ਮੈਨੂੰ ਤਾਂ ਮੇਰੇ ਬੱਚੇ ਦੀ ਜਾਨ ਚੱਲ ਪੜੀ ਜੀ।
ਇਹ ਤੁਹਾਡੇ ਕੁੜਮ ਸੀਗੇ ਲੱਗਦੇ?
ਨਹੀਂ ਜੀ, ਇਹ ਜਿਹੜੇ ਇਹ ਰਿਸ਼ਤੇ 'ਚ ਮੁੰਡੇ ਜਿਹੜੇ, ਇਹ ਵੀ ਮੇਰੇ ਭਾਣਜੇ ਲੱਗਦੇ, ਇਹ ਵੀ ਸਾਲੀ ਦੇ ਮੁੰਡੇ ਨੇ, ਤਾਇਆ ਚਾਚਿਆਂ ਚੋਂ, ਤੇ ਉਹ ਮੇਰੀ ਸਗੀ ਸਾਲੀ ਦੀ ਕੁੜੀ ਹੈ।
ਅੱਛਾ ਜੀ। ਹੂੰ
ਹੁਣ ਕੀ ਮੰਗ ਰੱਖਦੇ ਹੋ ਤੁਸੀਂ?
ਮੈਂ ਮੰਗ ਇਹ ਰੱਖਣਾ ਚਾਹੁੰਦਾ ਹਾਂ ਕਿ ਭਾਈ ਪ੍ਰਸ਼ਾਸਨ ਮੇਰਾ ਇਹਦਾ ਸਾਥ ਦੇਵੇ। ਇਹਦੇ ਕੋਲ ਨਜਾਇਜ਼ ਅਸਲਾ ਆ, ਇਹ ਕਦੇ ਵੀ ਕੋਈ ਹਰਕਤ ਕਰ ਦਊਗਾ ਤੇ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਗ੍ਰਿਫਤਾਰ ਕੀਤਾ ਜਾਵੇ।
ਹੂੰ ਤੁਹਾਨੂੰ ਕੀ ਲੱਗਦਾ ਇਹਨਾਂ ਪਿੱਛੇ ਕਿ ਕੋਈ ਰਾਜਨੀਤਿਕ ਪਾਰਟੀ ਵੀ ਸਪੋਰਟ ਕਰ ਰਹੀ ਹੈ?
ਕੋਈ ਕਾਰਨ ਹੋਰ ਹੋ ਸਕਦਾ ਹੈ ਤੁਹਾਨੂੰ ਲੱਗ?
ਨਹੀਂ, ਇਹੋ ਜੀ ਕੋਈ ਕਾਰਨ ਜਿਹੜੇ ਆ, ਅੱਜ ਕੱਲ੍ਹ ਜਿਹੜੇ ਮੁੰਡੇ ਦੂਜੇ ਨਾਲ ਪੰਜਾਬ ਇਹ ਆਪਣੇ ਦੂਸਰੇ ਹੁੰਦੇ ਆ ਵਿਹਲੜ ਜੇ, ਉਹ ਨਾਲ ਲਏ ਹੋਏ ਜੀ, ਜਿਹੜੇ ਆ ਨਸ਼ਾ ਪੱਤੇ ਵਾਲਾ ਕੰਮ ਕਰਦੇ ਨੇ, ਉਹ ਪੂਰੀ ਟੀਮ ਇਹਦੇ ਨਾਲ ਬਣੀ ਹੋਈ ਆ।
ਅੱਛਾ।
ਨਸ਼ਾ ਪੱਤਾ ਵੇਚਦੇ ਵੀ ਨੇ ਇਹ ਵੀ?
ਨਹੀਂ, ਜਿਹੜੀ ਪ੍ਰੂਫ ਨਾ ਹੋਵੇ ਗੱਲ ਉਹ ਕਹਿਣੀ ਬੇਕਾਰ ਹੈ ਜੀ। ਇਹ ਮੇਰੇ ਕੋਲ ਕੋਈ ਐਦੂ ਗੱਲ ਪ੍ਰੂਫ ਨਹੀਂ ਹੈਗੀ ਵੀ ਨਹੀਂ।
ਇਹ ਕੰਮ ਕੀ ਹੈ ਇਹਨਾਂ ਦਾ ਪਿੱਛੇ?
ਕੰਮ ਸਾਡੇ ਵਰਗਾ ਹੀ ਗੁੱਜਰਾਂ ਦਾ ਮੱਝਾਂ ਦਾ ਕੰਮ ਹੈ ਜੀ।
ਗੁੱਜਰਾਂ ਦਾ ਕੰਮ ਹੈ। ਇਹ ਤੋਂ ਇਲਾਵਾ ਹੀ ਕੁਝ ਹੋਰ ਕਰਦੇ?
ਜੀ, ਇਹ ਤੋਂ ਇਲਾਵਾ ਕੋਈ ਮੇਰੇ ਕੋਲ ਇਹੋ ਜਿਹਾ ਪ੍ਰੂਫ ਹੈ ਨਹੀਂ ਜਿਹੜਾ ਕੰਮ ਕਰਦੇ ਹੋਣਗੇ ਜੀ।
ਨਹੀਂ, ਤੁਸੀਂ ਕਿਹਾ ਦੋ ਸਾਲ ਤੋਂ ਤੁਹਾਡੀ ਰਿਸ਼ਤੇਦਾਰੀ ਆ।
ਹਾਂ, ਦੋ ਰਾਤ ਤੋਂ ਜਿਹੜਾ ਮੇਰੀ ਭਾਣਜੀ ਨੂੰ ਟੌਰਚਰ ਕਰ ਰਿਹਾ ਜੀ, ਦੋ ਸਾਲ ਤੋਂ ਕੁੱਟਮਾਰ ਕਰ ਰਿਹਾ।
ਉਹਨਾਂ ਨੇ ਕੁਝ ਦੱਸਿਆ ਹੋਵੇਗਾ।
ਉਹਨਾਂ ਨੇ ਇਹ ਦੱਸਿਆ ਵੀ ਬਾਹਰ ਘੁੰਮਦਾ ਫਿਰਦਾ, ਘਰੇ ਰਹਿੰਦਾ ਨਹੀਂ ਤੇ ਜ਼ਿਆਦਾ ਕੁੱਟਮਾਰ ਕਰਦਾ ਸੀ, ਜੇ ਬੱਚਿਆਂ ਦੀ ਜਿਹੜੀ ਜ਼ਰੂਰਤ ਦੀ ਚੀਜ਼ਾਂ ਉਹ ਨਹੀਂ ਦਿੰਦਾ ਸੀ।
ਹੂੰ।
ਤੇ ਇਹਦੇ ਵਿੱਚ ਸਾਡਾ ਜਿਹੜਾ ਦੋਹਰਾ ਰਿਸ਼ਤਾ ਸੀ ਜੀ, ਜਿੱਦਾਂ ਇਹ ਬੰਮਾ ਮੁਸਤਫਾ, ਇਹਦੀ ਭੈਣ ਮੇਰੇ ਸਾਲੀ ਦੇ ਮੁੰਡੇ ਨੂੰ ਵਿਆਹੀ ਹੈ, ਇੱਧਰੋਂ ਜਿਹੜੀ ਮੇਰੀ ਸਾਲੀ ਦੀ ਕੁੜੀ ਇਹਦੇ ਭਰਾ ਨੂੰ ਮਾਮ ਸਿੰਘ ਨੂੰ ਵਿਆਹੀ ਹੋਈ ਹੈ। ਤੇ ਜਿਹੜੀ ਉਹ ਕੁੜੀ ਸੀ ਉਹਦੇ ਕੋਈ ਬੱਚਾ ਨਹੀਂ ਸੀ ਹਲੇ, ਉਹ ਇਹਨਾਂ ਨੇ ਮੇਰੇ ਭਾਣਜੇ ਤੋਂ ਬਿਨਾਂ ਹੀ ਬਾਹਰ ਭੇਜਤੀ ਹੈ, ਸਲਾਹ ਤੋਂ ਬਿਨਾਂ ਉਹ ਬਾਹਰ ਚਲ ਗਈ ਹੈ। ਅਸੀਂ ਕਈ ਵਾਰੀ ਪੰਚਾਇਤਾਂ ਦੇ ਵਿੱਚ ਬਹਿ ਕੇ ਕੀਤਾ ਕਿ ਜੇ ਤੁਹਾਡੀ ਕੁੜੀ ਨਹੀਂ ਰਹਿਣਾ ਚਾਹੁੰਦੀ ਤੁਸੀਂ ਇਹਨੂੰ ਰੱਖ ਲਓ, ਪਰ ਇਹਨਾਂ ਨੇ ਉਹਦਾ ਸਾਨੂੰ ਸਾਰਾ ਉਲਟਾ ਇਹਦਾ ਜਵਾਬ ਦਿੱਤਾ।
ਰਿਸ਼ਤਾ ਕਿਹਨੇ ਕਰਾਇਆ ਸੀ? ਆਪਸ ਵਿੱਚ ਤੁਹਾਡੇ ਰਿਸ਼ਤੇਦਾਰੀ 'ਚ ਹੀ ਹੁੰਦਾ?
ਰਿਸ਼ਤਾ ਮੈਂ ਔਰ ਮੇਰੀ ਸੱਸ ਨੇ ਵਿੱਚ ਬਹਿ ਕੇ ਕਰਵਾਇਆ ਸੀ।
ਇਸ ਕਰਕੇ ਤੁਸੀਂ ਵਿੱਚ ਇਨਵੋਲਵ ਨਹੀਂ।
ਹਾਂ, ਇਸ ਕਰਕੇ ਅਸੀਂ ਵਿੱਚ ਕਰਦੇ ਸੀ।
ਕੋਈ ਪੁਰਾਣੀ ਪਹਿਲੇ ਵੀ ਰੰਜਿਸ਼ ਸੀਗੀ ਕੋਈ?
ਕੋਈ ਰੰਜਿਸ਼ ਨਹੀਂ ਸਾਡੀ, ਰਿਸ਼ਤੇ ਤੋਂ ਹੀ ਸਾਰੀ ਕਹਾਣੀ ਵਿਗੜੀ ਔਰ ਰਿਸ਼ਤੇ ਤੋਂ ਇਹਨਾਂ ਨੇ ਸਾਨੂੰ ਇਹ ਅੰਜਾਮ ਦਿੱਤਾ ਜੀ।
ਸਰ, ਇੱਕ ਗੱਲ ਕਲੀਅਰ ਕਰੋ ਕਿ ਕੰਪਲੇਂਟ ਤੁਸੀਂ ਐਫ ਆਈ ਆਰ ਕਰਵਾ ਦਿੱਤੀ, ਉਹਨਾਂ ਨੇ ਐਫ ਆਈ ਆਰ ਹੋ ਵੀ ਗਈ ਹੈ, ਲੇਕਿਨ ਹਾਲੇ ਤੱਕ ਜਿਹੜਾ ਹਿਰਾਸਤ ਦੇ ਵਿੱਚ ਨਹੀਂ ਲਿੱਤਾ ਗਿਆ, ਗ੍ਰਿਫਤਾਰੀ ਨਹੀਂ ਹੋਈ।
ਜੀ ਸਰ। ਹਾਂ, ਹਿਰਾਸਤ ਦੇ ਵਿੱਚ ਨਹੀਂ ਲਿੱਤਾ ਗਿਆ, ਕਾਰਨ ਥੋੜ੍ਹੀ ਜਿਹੀ ਪੁਲਿਸ ਦੀ ਸਾਡੇ ਨਕੋਦਰ ਦੀ ਮਜਬੂਰੀ ਸੀ ਮੇਲੇ ਦੇ ਕਰਕੇ ਜੀ।
ਕਾਰਨ ਕੀ ਸਮਝਦੇ ਹੋ? ਤੁਹਾਨੂੰ ਲੱਗਦਾ ਕਿ ਮਜਬੂਰੀ ਹੀ ਸੀਗੀ?
ਮੈਨੂੰ ਫਿਲਹਾਲ ਤਾਂ ਜੀ ਮਜਬੂਰੀ ਦੱਸੀ ਜੀ, ਮੈਂ ਹੋਰ ਕੁਝ ਨਹੀਂ ਕਹਿ ਸਕਦਾ, ਕਿਉਂਕਿ ਜਦ ਤੱਕ ਹੁਣ ਜਿੱਦਾਂ ਮੇਲਾ ਖਤਮ ਹੋ ਗਿਆ, ਜੇ ਪ੍ਰਸ਼ਾਸਨ ਸਾਡਾ ਸਾਥ ਨਹੀਂ ਦਊਗਾ ਤੇ ਅਗਲੀ ਗੱਲ ਮੈਂ ਅੱਗੇ ਦੱਸੂਗਾ ਜੀ।
ਤੇ ਇਹਦੇ ਸੰਬੰਧ 'ਚ ਤੁਸੀਂ ਵੱਡੇ ਕਿਸੇ ਅਫਸਰਾਂ ਨੂੰ ਜਾਂ ਐਸਐਸਪੀ ਸਾਹਿਬ ਨੂੰ ਮਿਲੇ ਹੋ?
ਜੀ ਹਾਂ, ਮੇਰੀ ਡਿਪਟੀ ਸਾਹਿਬ ਨਕੋਦਰ ਵੀ ਗੱਲ ਹੋਈ ਹੈ ਤੇ ਸਿਟੀ ਨਕੋਦਰ ਸੈਣੀ ਸਾਹਿਬ ਨਾਲ ਵੀ ਕਈ ਵਾਰ ਗੱਲ ਹੋਈ ਆ, ਤੇ ਉਹਨਾਂ ਨੇ ਤੁਹਾਡਾ ਆਹੀ ਰੱਖਿਆ ਸੀ ਵੀ ਆਹ ਮਜਬੂਰੀ ਹੈ, ਅਸੀਂ ਤੇਰਾ ਸਾਥ ਦੇਵਾਂਗੇ।
ਹੂੰ ਤੇ ਕਦੋਂ ਤੱਕ ਦਾ ਟਾਈਮ ਦਿੱਤਾ, ਕੋਈ ਹੈ ਆਈਡੀਆ?
ਸਾਨੂੰ ਹੁਣ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਉੱਥੋਂ ਫਾਰਗ ਹੋ ਗਏ, ਲੇਕਿਨ ਕਲੀਅਰ ਟਾਈਮ ਨਹੀਂ ਦਿੱਤਾ ਵੀ ਤੁਹਾਨੂੰ ਕਦੋਂ ਅਸੀਂ ਗ੍ਰਿਫਤਾਰ ਕਰਕੇ ਨੂੰ ਦੱਸ ਦਿੰਦੇ ਹਾਂ।
ਤੇ ਜੇ ਤੁਹਾਡੀ ਸੁਣਵਾਈ ਨਾ ਹੋਈ, ਕੋਈ ਧਰਨਾ ਪ੍ਰਦਰਸ਼ਨ ਵੀ ਕਰੋਗੇ?
ਜੀ ਜ਼ਰੂਰ ਕਰਾਂਗੇ ਜੀ, ਫਿਰ ਜੇ ਸਾਡੀ ਨਾ ਕਰਨਗੇ ਤਾਂ ਅਸੀਂ ਦੋ ਚਾਰ ਦਿਨ ਦੇਖ ਸਕਦੇ ਹਾਂ ਵੱਧ ਤੋਂ ਵੱਧ ਵੀ ਜੇ ਕੋਈ ਹੋ ਗਿਆ, ਲੇਕਿਨ ਹੁਣ ਸਾਡੇ ਲਈ ਬਹੁਤ ਵੱਡੀ ਮੁਸ਼ਕਲ ਹੋ ਗਈ।
ਕਦੋਂ ਤੱਕ ਦਾ ਟਾਈਮ ਦਿੰਦੇ ਹੋ? ਹੂੰ
ਦੂਸਰੀ ਮੈਂ ਜਿਹੜੀ ਦਰਖਾਸਤ ਹੈ ਉਹ ਦੁਬਾਰਾ ਸਿਟੀ ਨਕੋਦਰ ਦਿੱਤੀ ਹੋਈ ਹੈ ਜੀ, ਔਰ ਤੁਹਾਨੂੰ ਵੀ ਦੇ ਦਿੰਦਾ ਹਾਂ ਕਿ ਜੋ ਉਹਨੇ ਹੁਣ ਹਮਲਾ ਕੀਤਾ ਦੁਬਾਰਾ, ਇਹ ਤਿੰਨ ਤਰੀਕ ਨੂੰ ਜੀ,
ਉਹ ਕਦੋਂ ਕੀਤਾ ਸੀ?
ਪਹਿਲਾ ਹਮਲਾ ਹੋਇਆ ਸੀਗਾ
ਤਿੰਨ ਅਪ੍ਰੈਲ ਨੂੰ, ਅ, ਤਿੰਨ ਮਈ ਨੂੰ?
ਆ ਤਿੰਨ ਮਈ ਨੂੰ
ਤੇ ਹੁਣ ਦੂਜਾ, ਦੋ ਹਮਲੇ ਹੋ ਚੁੱਕੇ ਆ।
ਅੱਛਾ।
ਦੋ ਹਮਲੇ ਚੁੱਕੇ ਆ।
ਦੋ ਤੁਹਾਡੇ ਬੇਟੇ ਤੇ ਹੀ ਹੋਏ ਦੋਨੋਂ ਹਮਲੇ?
ਨਹੀਂ, ਇਹ ਮੇਰੇ ਚਾਚੇ ਦੇ ਘਰੇ ਹੋਇਆ ਜਾ ਕੇ ਜੀ।
ਇੱਕ ਤੁਹਾਡੇ ਬੇਟੇ ਤੇ ਦੂਜਾ ਚਾਚਾ।
ਇਹ ਮੇਰੇ ਭਰਾ ਦਾ ਜਿਹੜੇ ਭਤੀਜੇ ਨਾ, ਉਹਨਾਂ ਦੇ ਭਰਾ ਦੇ ਘਰੇ ਜਾ ਕੇ ਹੋਇਆ।
ਉਹ 'ਚ ਕੋਈ ਜ਼ਖਮੀ ਵੀ ਹੋਇਆ?
ਨਹੀਂ, ਉਹ 'ਚ ਕੋਈ ਜ਼ਖਮੀ ਨਹੀਂ ਹੋਇਆ ਕਿਉਂਕਿ ਵੱਡਾ ਕੋਈ ਮਿਲਿਆ ਨਹੀਂ, ਬੱਚੇ ਸੀ। ਉਹਨਾਂ ਨੂੰ ਪਿਸਤੌਲ ਜ਼ਰੂਰ ਉਹਨੇ ਦਿਖਾਇਆ।
ਕੋਈ ਆਸ-ਪਾਸ ਕੈਮਰੇ ਸੀਗੇ ਜਦੋਂ ਦਿਖਾਇਆ?
ਘਰ ਆ ਕੇ ਦਿਖਾਈ?
ਜੀ, ਉਹ ਕੈਮਰੇ ਹੈਗੇ, ਪਰ ਕੈਮਰਿਆਂ ਤੋਂ ਅਜੇ ਅਸੀਂ ਨਹੀਂ ਕਢਾਇਆ, ਤੈਨੂੰ ਸੱਚੀ ਦੱਸਾਂ ਕਢਾ।
ਐਫ ਆਈ ਆਰ ਹੋਣ ਤੋਂ ਬਾਅਦ ਦੂਜਾ ਹਮਲਾ ਹੋਇਆ ਜੀ।
ਇਹ ਐਫ ਹੋਣ ਤੋਂ ਬਾਅਦ, ਉਹ ਤਾਂ ਗਿਆਰਾਂ ਤਰੀਕ ਦੀ ਆ, ਤਿੰਨ ਤਰੀਕ ਦੀ ਗੱਲ ਹੈ ਜੀ।